ਪਤਨੀ ਸਮੇਤ ਨਹਿਰ ਵਿੱਚ ਛਾਲ ਮਾਰਨ ਵਾਲੇ ਸ਼ਖਸ ਨੂੰ ਪੁਲਿਸ ਦੇ ਵੱਲੋਂ ਕਈ ਸਾਲਾਂ ਬਾਅਦ ਅਰਨੀਵਾਲਾ ਤੋਂ ਕੀਤਾ ਗਿਆ ਕਾਬੂ। ਅੱਜ ਦਿਨ ਮੰਗਲਵਾਰ ਦੁਪਹਿਰ 3 ਵਜੇ ਦੇ ਕਰੀਬ ਜਲਾਲਾਬਾਦ ਕੋਰਟ ਕੰਪਲੈਕਸ ਦੇ ਵਿੱਚ ਜਲਾਲਾਬਾਦ ਦੇ ਥਾਣਾ ਵੈਰੋਕਾ ਪੁਲਿਸ ਦੇ ਵੱਲੋਂ ਇੱਕ ਸ਼ਖਸ ਨੂੰ ਪੇਸ਼ ਕੀਤਾ ਗਿਆ ਹੈ। ਆਰੋਪ ਹਨ ਕਿ ਉਕਤ ਸ਼ਖਸ ਦੇ ਵੱਲੋਂ 2019 ਦੇ ਵਿੱਚ ਆਪਣੀ ਪਤਨੀ ਸਮੇਤ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ, ਜਿਸ ਦੇ ਵਿੱਚ ਉਸ ਦੀ ਪਤਨੀ ਨਹਿਰ ਦੇ ਵਿੱਚ ਰੁੜ ਗਈ ਸੀ, ਜਦ ਕਿ ਉਕਤ ਸ਼ਖਸ ਬਾਹਰ ਨਿਕਲ ਆਇਆ ਸੀ। ਜਾਣਕਾਰੀ ਦਿੰਦੇ ਹੋਏ ਥਾਣਾ ਵੈਰੋਕਾ ਦੇ ਇੰਚਾਰਜ ਇੰਸਪੈਕਟਰ ਗੁਰਜੰਟ ਸਿੰਘ ਨੇ ਦੱਸਿਆ ਹੈ ਕਿ ਉਕਤ ਸ਼ਖਸ ਦੇ ਵੱਲੋਂ ਜਲਾਲਾਬਾਦ ਸ਼ਹਿਰ ਦੇ ਵਿੱਚ ਕਈ ਲੋਕਾਂ ਦੇ ਨਾਲ ਠੱਗੀ ਮਾਰਨ ਦੇ ਆਰੋਪ ਹਨ, ਜਿਸ ਤੋਂ ਬਾਅਦ ਇਸ ਸ਼ਖਸ ਨੇ ਆਪਣੀ ਪਤਨੀ ਸਮੇਤ ਲੱਧੂਵਾਲਾ ਨਹਿਰਾਂ ਦੇ ਵਿੱਚ ਛਾਲ ਮਾਰ ਦਿੱਤੀ ਸੀ, ਜਿਸ ਦੇ ਵਿੱਚ ਇਸ ਦੀ ਪਤਨੀ ਪਾਣੀ ਵਿੱਚ ਰੁੜ ਗਈ ਸੀ, ਜਦਕਿ ਇਹ ਆਪ ਬਾਹਰ ਨਿਕਲ ਆਇਆ ਸੀ ਅਤੇ ਉਦੋਂ ਤੋਂ ਹੀ ਇਹ ਸ਼ਖਸ ਫਰਾਰ ਚੱਲ ਰਿਹਾ ਸੀ। ਪੁਲਿਸ ਨੂੰ ਜਾਣਕਾਰੀ ਮਿਲੀ ਕਿ ਅਰਨੀਵਾਲਾ ਵਿਖੇ ਇਹ ਸ਼ਖਸ ਗੁੰਮਨਾਮ ਤਰੀਕੇ ਦੇ ਨਾਲ ਰਹਿ ਰਿਹਾ ਹੈ। ਉਸ ਤੋਂ ਬਾਅਦ ਰੇਡ ਕਰ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਜਲਾਲਾਬਾਦ ਸ਼ਹਿਰ ਦੇ ਵਿੱਚ ਇਸ ਸ਼ਖਸ ਦੇ ਖਿਲਾਫ 2018 ਦੇ ਵਿੱਚ 420 ਦੇ ਤਹਿਤ ਧੋਖਾਧੜੀ ਅਤੇ ਠੱਗੀ ਮਾਰਨ ਦਾ ਮਾਮਲਾ ਵੀ ਦਰਜ ਹੈ। ਪੁਲਿਸ ਨੇ ਦੱਸਿਆ ਹੈ ਕਿ ਇਹ ਸ਼ਖਸ, ਜਿਸ ਦਾ ਨਾਂ ਨਵੀਨ ਕੁਮਾਰ ਹੈ, ਜਦ ਇਸ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਨਹਿਰ ਦੇ ਵਿੱਚ ਛਾਲ ਮਾਰੀ ਗਈ ਸੀ ਤਾਂ ਉਸ ਤੋਂ ਬਾਅਦ ਇਸ ਦੀ ਪਤਨੀ ਦੀ ਲਾਸ਼ ਬਰਾਮਦ ਨਹੀਂ ਹੋਈ ਅਤੇ ਇਸੇ ਸਬੰਧ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਹੈ ਔਰ ਕਾਬੂ ਕਰਨ ਤੋਂ ਬਾਅਦ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਪੁਲਿਸ ਦੇ ਵੱਲੋਂ ਇਸ ਦਾ ਰਿਮਾਂਡ ਹਾਸਲ ਕੀਤਾ ਜਾਏਗਾ, ਜਿਸ ਤੋਂ ਬਾਅਦ ਇਸ ਤੋਂ ਇਸ ਦੀ ਪਤਨੀ ਦੇ ਸਬੰਧ ਦੇ ਵਿੱਚ ਪੁੱਛਗਿੱਛ ਕੀਤੀ ਜਾਏਗੀ।
53/19, 400, 306, 309 IPC। ਨਵੀਨ ਕੁਮਾਰ ਪੁੱਤਰ ਗੁਲਜ਼ਾਰ ਲਾਲ, ਜਲਾਲਾਬਾਦ ਦਾ ਰਹਿਣ ਵਾਲਾ। ਇਹ 19 ਤੋਂ ਹੀ ਇਹ ਪਾਸੇ ਹੋ ਗਿਆ ਸੀਗਾ। ਇਹ ਘਰਵਾਲੀ ਨੂੰ ਨਾਲ ਲੈ ਕੇ ਇਹ ਕਹਿੰਦਾ ਸੀ ਆਪਾਂ ਤੰਗ ਆ, ਪਰੇਸ਼ਾਨ ਆ। ਇਹਨੇ ਠੱਗੀਆਂ ਮਾਰੀਆਂ ਸੀ ਲੋਕਾਂ ਨਾਲ ਤੇ ਇਹ ਆਪਦੀ ਘਰ ਨੂੰ ਨਾਲ ਲੈ ਕੇ ਲੱਧੂ ਵਾਲੇ ਨਹਿਰ 'ਚ ਇਹਨੇ ਛਾਲ ਮਾਰੀ ਸੀ। ਇਹਦੀ ਘਰਵਾਲੀ ਰੁੜ ਗਈ ਤੇ ਆਪ ਨਿਕਲ ਆਇਆ ਸੀ ਬਾਹਰ। ਇਹਦੇ ਤੇ ਇਹ 53/19 ਐਫਆਈਆਰ ਦਰਜ ਹੋਈ ਸੀ, 306, 309 ਦੀ, ਤੇ ਇਹਨੂੰ ਕੱਲ ਅਸੀਂ ਗ੍ਰਿਫਤਾਰ ਕਰ ਲਿਆ ਅਰਨੀ ਵਾਲੇ ਤੋਂ। ਇਹ ਗੁਪਤ ਰਹਿ ਰਿਹਾ ਸੀ, ਕਿਸੇ ਨੂੰ ਪਤਾ ਨਹੀਂ ਸੀ ਇਹਦੇ ਬਾਰੇ, ਸਾਨੂੰ ਪਤਾ ਲੱਗਾ ਸੀ। ਇਹਨੂੰ ਏਐਸਆਈ ਸ਼ਰਮਾ ਜੀ ਨੇ ਅਰੈਸਟ ਕਰ ਲਿਆ, ਚੰਦਰ ਸ਼ੇਖਰ ਜੀ ਨੇ ਕੱਲ। ਤੇ ਇਹਨਾਂ ਨੂੰ ਹੁਣ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ। ਪੁੱਛਗਿੱਛ ਕਰਾਂਗੇ ਵੀ ਇਹਨੇ ਕਿਵੇਂ ਘਰ ਵਾਲੀ ਨੂੰ ਲੈ ਕੇ ਨਹਿਰ ਛਾਲ ਮਾਰੀ। ਇਹਦੀ ਘਰ ਵਾਲੀ ਦੀ ਡੈੱਡ ਬੋਡੀ ਨਹੀਂ ਮਿਲੀ ਸੀ, ਇਹਨੇ ਕੀ ਕੀਤਾ। ਰਿਮਾਂਡ ਲੈ ਕੇ ਇਹਦਾ ਪੁੱਛਗਿੱਛ ਕਰਾਂਗੇ ਇਹਦੇ ਕੋਲੋਂ।
ਤੇ ਸਰ, ਇਹ ਵੀ ਪਤਾ ਲੱਗਿਆ ਕਿ ਆਰੋਪ ਇਹਦੇ ਤੇ ਲੱਗ ਰਹੇ ਸਨ ਕਿ ਇਹਨੇ ਆਪਣੀ ਘਰ ਵਾਲੀ ਨੂੰ ਮਾਰ ਦਿੱਤਾ ਸੀਗਾ ਤੇ ਖੁਦ ਚਲਾਕੀ ਨਾਲ ਬਾਹਰ ਨਿਕਲਿਆ ਸੀ ਨਹਿਰ 'ਚੋਂ।
ਇਸ ਬਾਰੇ ਰਿਮਾਂਡ ਲੈ ਕੇ ਅਸੀਂ ਪੁਲਿਸ ਰਿਮਾਂਡ ਲੈ ਕੇ ਇਹਦੇ ਕੋਲ ਪੁੱਛਗਿੱਛ ਕਰਾਂਗੇ ਬਰੀਕੀ ਨਾਲ ਵੀ ਕੀ ਹੋਇਆ।
ਸਰ, ਕੋਈ ਪਤਾ ਵੀ ਠੱਗੀਆਂ ਕਿਹੜੀਆਂ ਮਾਰੀਆਂ ਇਹਨੇ, ਕਿਸ ਤਰ੍ਹਾਂ ਦੀਆਂ ਠੱਗੀਆਂ ਮਾਰੀਆਂ ਸੀ ਇਹਨੇ ਸ਼ਹਿਰ ਵਿੱਚ?
ਇਹਦੇ ਤੇ ਇਸ ਤੇ 30/18 ਮੁਕੱਦਮਾ ਨੰਬਰ ਹੈਗਾ, ਮੁਕੱਦਮਾ 420 465 ਦਾ ਸਿਟੀ ਜਲਾਲਾਬਾਦ ਵਿਖੇ ਆ।
ਜੀ।
ਉਹ ਠੱਗੀਆਂ ਦਾ ਹੀ ਆ। ਉਹ ਜਲਾਲਾਬਾਦ ਸਿਟੀ ਵਾਲੇ ਇਹਦੇ ਅਰੈਸਟ ਕਰਕੇ ਉਹ ਪੁੱਛਗਿੱਛ ਕਰਨਗੇ ਇਹਦੇ ਕੋਲ ਕੀ ਕੀਤਾ ਇਹਨੇ।
ਜੀ, ਹੁਣ ਫਿਲਹਾਲ ਦੀ ਘੜੀ ਸਰ ਕੀ ਕਰ ਰਹੇ ਹੋ ਇਹਨਾਂ ਤੇ?
ਅਸੀਂ ਇਹਦਾ ਪੇਸ਼ ਅਦਾਲਤ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਇਹਦੇ ਕੋਲ ਪੁੱਛਗਿੱਛ ਕਰਾਂਗੇ ਇਹਦੇ ਕੋਲੋਂ।
ਜੀ, ਠੀਕ, thank you.